ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਏ। ਅੱਜ ਸਵੇਰ ਕੋਟਕਪੁਰਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਸੀ, ਜਿਸ ਵਿੱਚ ਇੱਕ ਸ਼ਖਸ ਵੱਲੋਂ ਮਹਿਲਾ ਦੇ ਉੱਪਰ ਤੇਜ਼ਾਬ ਸੁੱਟਿਆ ਗਿਆ ਸੀ, ਜਿਸ ਬਾਰੇ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਇਹ ਉਸ ਵਿਅਕਤੀ ਦੀ ਨੂੰਹ ਹੈ ਅਤੇ ਉਸ ਉੱਪਰ ਉਸ ਦੇ ਸਹੁਰੇ ਵੱਲੋਂ ਹੀ ਜਿਹੜਾ ਤੇਜ਼ਾਬ ਸੁੱਟਿਆ ਗਿਆ ਸੀ, ਜੋ ਕਿ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਜੇਰੇ ਇਲਾਜ ਹੈ। ਇਸ ਸਬੰਧ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਉਸ ਸਹੁਰੇ ਨੂੰ ਵੀ ਕਾਬੂ ਕਰ ਲਿਆ ਗਿਆ ਹੈ, ਜਿਸ ਬਾਰੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਨੇ ਖੁਲਾਸੇ ਕੀਤੇ ਕਿ ਇਹ ਸ਼ਖਸ ਉਸੇ ਹੀ ਔਰਤ ਦਾ ਸਹੁਰਾ ਹੈ ਅਤੇ ਉਸ ਵੱਲੋਂ ਇਸ ਦੇ ਉੱਪਰ ਤੇਜ਼ਾਬ ਸੁੱਟਿਆ ਗਿਆ ਸੀ। ਉਹਨਾਂ ਕਿਹਾ ਕਿ ਇਹਨਾਂ ਦਾ ਕੋਈ ਘਰੇਲੂ ਝਗੜਾ ਹੈ, ਜਿਸ ਕਾਰਨ ਗੁੱਸੇ ਵਿੱਚ ਆ ਕੇ ਉਸ ਦੇ ਸਹੁਰੇ ਵੱਲੋਂ ਇਸ ਦੇ ਉੱਪਰ ਤੇਜ਼ਾਬ ਸੁੱਟਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਮਹਿਲਾ ਦੇ ਸਹੁਰੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਅਤੇ ਮਹਿਲਾ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਹੈ ਅਤੇ ਉਸ ਦੀ ਸਥਿਤੀ ਹੁਣ ਠੀਕ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਨੇ।
ਅੱਜ ਸਵੇਰੇ ਇੱਕ ਅਨਫੋਰਚੂਨੇਟ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ 'ਚ ਇੱਕ thirty year old lady ਕੇ ਉੱਪਰ ਇੱਕ ਐਸਿਡ ਅਟੈਕ ਦੀ ਇਨਫੋਰਮੇਸ਼ਨ ਆਈ ਸੀ। ਅ, ਸਾਡੇ ਸਿਟੀ ਕੋਟਕਪੁਰਾ ਐਸਐਚਓ ਮਨੋਜ ਜੀ ਔਰ ਡੀਐਸਪੀ ਕੋਟਕਪੁਰਾ ਜਤਿੰਦਰ ਜੀ, ਇਹਨਾਂ ਨੇ ਬਹੁਤ ਸੂਝ-ਬੂਝ ਨਾਲ ਇਹ 'ਚ ਕੰਮ ਕੀਤਾ ਔਰ ਇੱਕ ਇਮੀਡੀਏਟ ਰਿਸਪੌਂਸ ਕਰਦੇ ਹੋਏ ਸਭ ਤੋਂ ਪਹਿਲਾਂ ਤਾਂ ਇੱਕ ਸੌ ਬਾਰਾਂ ਦੀ ਗੱਡੀ 'ਚ ਉਹਨੂੰ ਵਿਕਟਿਮ ਨੂੰ ਇਮੀਡੀਏਟ ਮੈਡੀਕਲ ਏਡ ਪ੍ਰੋਵਾਈਡ ਕਰਾਤੇ ਹੋਏ ਹਸਪੀਟਲ ਸ਼ਿਫਟ ਕੀਤਾ and we started looking out for the accused as well immediately, and in less than two hours ਉਹ ਜਿਹੜਾ ਅਕਿਊਜ਼ਡ ਸੀ ਉਹਨੂੰ ਰਾਉਂਡ ਅਪ ਕਰ ਲਿਆ ਗਿਆ, ਤਾਂ ਕਿ ਇੱਕ ਸੈਂਸ ਆਫ ਸਿਕਿਉਰਿਟੀ ਲੋਕਾਂ ਦੇ ਮਨ 'ਚ ਰਹੇ ਔਰ ਇਹਦਾ ਇੱਕ ਕੋਈ ਵੀ ਇੱਕ ਅ, ਦੁਸ਼ਪ੍ਰਚਾਰ ਇਹਦਾ ਨਾ ਹੋ ਸਕੇ। ਜਿਹੜਾ ਅਕਿਊਜ਼ਡ ਸੀ ਉਹਦਾ ਨਾਮ ਬੀਰੂ ਹੈ ਔਰ ਪੁੱਤਰ ਚੇਤਨ ਰਾਮ, ਵਾਸੀ ਮਹਾਰਾਜਾ ਰਣਜੀਤ ਸਿੰਘ ਨਗਰ, ਅ, ਦੁਆਣਾ ਰੋਡ, ਕੋਟਕਪੁਰਾ, ਔਰ ਇਹ ਉਸ ਲੇਡੀ का ही एक ਰਿਲੇਟਿਵ ਹੈ, is the father in law of the victim। ਔਰ ਇਹਨਾਂ ਦੀ ਇੱਕ ਪਰਸਨਲ ਕੁਝ ਫੈਮਿਲੀ ਡਿਸਪਿਊਟ ਨੂੰ ਲੈ ਕੇ ਉਹਨੂੰ ਇੱਕ ਗੁੱਸਾ ਸੀ, ਜਿਹਦਾ ਕਰਕੇ ਉਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਅ, ਜਿਹੜੀ ਵਿਕਟਿਮ ਹੈ, she is undergoing medical treatment ਔਰ ਉਹਦੀ ਜਿਹੜੀ ਕੰਡੀਸ਼ਨ ਹੈ ਉਹ ਸਟੇਬਲ ਹੈ and F I R number nine under section one twenty-four B N S has already been registered at the ਥਾਣਾ।